ਆਏ ਹਰਦੀਪ।
ਹਾਂਜੀ, ਕੀ ਨਾਮ ਹੈ ਤੁਹਾਡਾ?
ਆ ਨਹੀਂ ਆ ਯਾਰ, ਤੂੰ ਕੋਈ ਨਹੀਂ ਹੁੰਦਾ।
ਕਿਹੜਾ ਏਰੀਆ 'ਚ ਤੁਸੀਂ ਇਕੱਠੇ ਹੋਏ ਸਾਰੇ ਜਣੇ?
ਮੇਰਾ ਨਾਮ ਨਰਿੰਦਰ ਸਿੰਘ ਜੀ ਦਾਸ। ਅੱਜ ਗੁਰਨਾਮ ਨਗਰ ਏਰੀਆ ਪਾਰਕ ਦੇ ਵਿੱਚ ਸਾਰੀ ਸਮੂਹ ਸੰਗਤ, ਇਲਾਕਾ ਨਿਵਾਸੀ ਇੱਥੇ ਇਕੱਠੇ ਹੋਏ ਆ, ਜੋ ਇੱਕ ਸਰਕਾਰ ਵੱਲੋਂ ਮੁਹੱਲਾ ਕਲੀਨਿਕ ਬਣਾਈ ਜਾ ਰਹੀ ਹੈ ਪਾਰਕ ਦੇ ਵਿੱਚ। ਔਰ ਇਹ ਮੁਹੱਲਾ ਵਾਲੇ ਸਾਰੇ ਸ- ਜੋ ਇੱਥੇ ਬਜ਼ੁਰਗ ਬੱਚੇ ਇੱਥੇ ਪਾਰਕ ਵਿੱਚ ਸੈਰ ਕਰਦੇ ਆ, ਕੋਈ ਵਿਰੋਧ ਨਹੀਂ ਅਸੀਂ ਕਰਦੇ। ਮੁਹੱਲਾ ਕਲੀਨਿਕ ਬਣਨੀ ਚਾਹੀਦੀ ਹੈ, ਲੋਕਾਂ ਦੀ ਸਹੂਲਤ ਲਈ ਬਣਨੀ ਚਾਹੀਦੀ ਹੈ, ਪਰ ਪਾਰਕ ਦੇ ਵਿੱਚ ਜਗ੍ਹਾ ਆਲਰੇਡੀ ਬਹੁਤ ਘੱਟ ਹੈ। ਇੱਥੇ ਆਲਰੇਡੀ ਪਿੱਛੇ ਡਿਸਪੈਂਸ ਹੈ, ਦੋ ਕਮਰੇ ਬਣੇ ਆ। ਅਸੀਂ ਸਰਕਾਰ ਨੂੰ ਇਹੋ ਮੰਗ ਕਰਦੇ ਹਾਂ ਵੀ ਉਹ ਕਮਰਿਆਂ ਨੂੰ ਆਪਾਂ ਰੈਨੋਵੇਟ ਕਰਕੇ ਆਪਾਂ ਉੱਥੇ ਮਤਲਬ ਕਿ ਜੋ ਆਪਾਂ ਕਰ ਜੋ ਆਪਾਂ ਬਣਾਉਣੀ ਹੈ ਮੁਹੱਲਾ ਕਲੀਨਿਕ, ਆਪਾਂ ਉਹ ਕਮਰਿਆਂ ਨੂੰ ਵੀ ਯੂਜ਼ ਕਰ ਸਕਦੇ ਹਾਂ। ਇਹ ਪਾਰਕ ਜਿਹੜੀ ਹੈ, ਇਹ ਸੈਰਗਾਹ ਬਣੀ ਹੋਈ ਹੈ, ਲੋਕੀ ਬਜ਼ੁਰਗ ਇੱਥੇ ਸੈਰ ਕਰਦੇ, ਬੱਚੇ ਖੇਡਦੇ ਆ, ਔਰ ਜਗ੍ਹਾ ਅੱਗੇ ਬਹੁਤ, ਪਾਰਕ ਬਹੁਤ ਛੋਟੀ ਹੋਈ ਹੈ। ਪਹਿਲਾਂ ਵੀ ਇਸੇ ਪੁਲਿਸ ਚੌਕੀ ਬਣ ਰਹੀ ਸੀ, ਉਦੋਂ ਵੀ ਇਲਾਕਾ ਨਿਵਾਸੀਆਂ ਨੇ ਵਿਰੋਧ ਕਰਕੇ ਇੱਥੇ ਪੁਲਿਸ ਚੌਕੀ ਨਹੀਂ ਬਣਨ ਦਿੱਤੀ। ਸੋ ਬਹੁਤ ਵਧੀਆ ਉਪਰਾਲਾ ਹੈ, ਮੁਹੱਲਾ ਕਲੀਨਿਕ ਹੋਣੀ ਚਾਹੀਦੀ ਹੈ। ਜਾਂ ਨਹਿਰ ਲਾਗੇ ਜਗ੍ਹਾ ਹੈਗੀ ਕਾਫੀ, ਬਿਜਲੀ ਘਰ ਉੱਥੇ ਬਣ ਜੇ, ਜਾਂ ਇਹ ਕਮਰਿਆਂ ਨੂੰ ਰੈਨੋਵੇਟ ਕਰਕੇ ਇੱਥੇ ਦੁਬਾਰਾ ਮੁਹੱਲੇ ਵਾਲਿਆਂ ਦੀ ਮੰਗ ਹੈ ਵੀ ਇੱਥੇ ਜਿਹੜੀ ਹੈ ਉਹ ਆਪਣਾ ਮੁਹੱਲਾ ਕਲੀਨਿਕ ਬਣਾ ਲਈ ਹੈ। ਵਾਹਿਗੁਰੂ ਜੀ ਕਾ ਖਾਲਸਾ।
ਇਸ ਇਸ ਸੰਬੰਧੀ ਤੁਸੀਂ ਕੋਈ ਆਪਣੇ ਕਾਉਂਸਲਰ ਨਾਲ ਜਾਂ ਆਪਣੇ ਐਮਐਲਏ ਨਾਲ ਗੱਲਬਾਤ ਕੀਤੀ ਹੈ ਕਿ ਸਾਨੂੰ?
ਜੋ ਮੁਹੱਲੇ ਵਾਲਾ ਇਲਾਕਾ ਨਿਵਾਸੀਆਂ ਦੀ ਰਿਪੋਰਟ ਹੈ ਵੀ ਕਿਸੇ ਨੂੰ ਇੱਥੇ ਸੱਦਿਆ ਨਹੀਂ ਗਿਆ।
ਉਹਨਾਂ ਸੱਦਿਆ ਨਹੀਂ ਕਿਸੇ ਨੂੰ।
ਜਿਹੜੇ ਵੀ ਆਏ ਆ, ਉਹ ਇਲਾਕੇ ਤੋਂ ਬਾਹਰ ਦੇ ਬੰਦੇ ਆ ਕੇ ਇਹਨਾਂ ਨੇ ਮੂਰਤ ਕਰ
ਅ, ਤੁਸੀਂ ਆਪਣੇ ਵੱਲੋਂ ਉਹਨਾਂ ਨੂੰ ਕੋਈ ਅਰਜ਼ੀ ਦਿੱਤੀ ਹੈ ਕਿ ਇਹ- ਇੱਥੇ ਜਿਹੜੇ ਕਮਰੇ ਬਣੇ ਨੇ, ਇੱਥੇ ਹੀ ਮੁਹੱਲਾ ਕਲੀਨਿਕ ਬਣਾਇਆ ਜਾਵੇ, ਨਾ ਕਿ ਨਵੀਂ ਪਾਰਕ ਨੂੰ ਪੱਟ ਕੇ ਜਿਹੜਾ ਬਣਾਇਆ ਜਾਵੇ?
ਅੱਜ ਸਮੂਹ ਇਲਾਕੇ ਜਿਹਦੇ ਜਿੰਨੇ ਇੱਥੇ ਲਾਗੇ ਬੰਨੇ ਪੈਂਦੇ, ਗੁਰਨਾਮ ਨਗਰ, ਕਿਹੜੇ ਕਿਹੜੇ ਸਾਰਿਆਂ ਨੇ ਸੰਪਰਕ ਕੀਤਾ ਹੈ, ਔਰ ਇਹਨਾਂ ਨੇ ਇੱਕ ਮੇਜਰਨਾਮਾ ਲਿਖ ਕੇ ਅੱਜ ਦਸਤਖਤ ਕਰਕੇ ਉਹ ਰਿਪੋਰਟਾਂ ਜਿਹੜੀਆਂ ਉਹ ਕਾਰਪੋਰੇਸ਼ਨ ਕਮਿਸ਼ਨਰ ਸਾਹਿਬ ਨੂੰ ਵੀ, ਡੀਸੀ ਸਾਹਿਬ ਨੂੰ ਵੀ, ਔਰ ਸੰਬੰਧਿਤ ਜੋ ਐਮਐਲਏ ਸਾਹਿਬ ਹੈ ਸਾਡੇ ਇੱਥੋਂ ਦੇ ਦ- ਦੱਖਣੀ ਹਲਕੇ ਦੇ ਆਪ ਦੇ, ਉਹਨਾਂ ਨੂੰ ਵੀ ਇਹ ਬੇਨਤੀ ਕਰਨਗੇ ਸੰਗਤ ਵੱਲੋਂ ਵੀ ਇਹ ਪਾਰਕ ਨੂੰ ਇਸ ਤਰ੍ਹਾਂ ਪਾਰਕ ਰਹਿਣ ਦਿਓ ਔਰ ਜਿਹੜੇ ਕਮਰੇ ਬਣੇ ਆ ਇਹਨਾਂ ਨੂੰ ਯੂਜ਼ ਕਰ ਲਿਆ ਜਾਏ।
ਸਾ- ਸਾਰਾ ਸੰਪਰਕ ਕੀਤਾ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਤੁਹਾਡਾ?
ਮੈਂ ਟਹਿਲ ਸਿੰਘ, ਗੁਰਨਾਮ ਨਗਰ ਨਿਵਾਸੀ।
ਜੀ। ਅੱਜ ਇਹਦੇ ਇਕੱਠੇ ਹੋਏ ਹੋ, ਕੀ ਕਰ ਕੀ ਗੱਲਬਾਤ?
ਅਸੀਂ ਸਾਰੇ ਇਕੱਤਰ ਹੋ ਕੇ ਹਲਕਾ ਵਿਧਾਇਕ ਸਰ ਇੰਦਰਬੀਰ ਸਿੰਘ ਜੀ ਨਿੱਜਰ ਔਰ ਸਾਡੇ ਕੌਂਸਲਰ ਸਰਦਾਰ ਗੁਰਵਿੰਦਰ ਸਿੰਘ ਜੀ ਸਾਡੇ ਬੱਚਿਆਂ ਵਰਗੇ ਹੀ ਆ, ਔਰ ਸਮੂਹ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਨੀ ਚਾਹੁੰਦੇ ਆ ਵੀ ਇਹ ਜਿਹੜੀ ਪਾਰਕ ਹੈ, ਇਹ ਤਿੰਨ ਚਾਰ ਪੰਜ ਛੇ ਆਬਾਦੀਆਂ ਦੇ ਵਿੱਚ ਨਾ ਇੱਕ ਇਕੱਲੀ ਛੋਟੀ ਜੀ ਪਾਰਕ ਹੈ। ਇੱਥੇ ਸ਼ਾਮ ਨੂੰ ਬਜ਼ੁਰਗ ਜਿਹੜੇ ਆ ਸਾਡੇ ਮਿਲ ਕੇ ਉਹ ਬੈਠ ਕੇ ਇੱਥੇ ਆਨੰਦ ਮਾਣਦੇ ਆ ਛਾਂ ਦਾ, ਧੁੱਪ ਦਾ, ਤੇ ਉਹ ਸਾਰਾ ਕੁਝ ਤਹਿਸ ਨਹਿਸ ਹੋ ਜਾਏਗਾ, ਕਿਉਂਕਿ ਪਹਿਲਾਂ ਹੀ ਆਲਰੇਡੀ ਇੱਥੇ ਇੱਕ ਮਹੱਲਾ ਕਲੀਨਿਕ ਵਾਸਤੇ ਦੋ ਰੂਮ ਬਣੇ ਹੋਏ ਆ। ਤੇ ਮੈਂ ਇਹ ਬੇਨਤੀ ਕਰਨੀ ਚਾਹੁੰਦਾ ਵੀ ਉਹਨਾਂ ਨੂੰ ਯੂਜ਼ ਕਰ ਲਿਆ ਜਾਵੇ। ਇਸ ਜਗ੍ਹਾ ਦੇ ਉੱਤੇ ਮਤਲਬ ਕਿ ਕੋਈ ਜਿਮ ਵਗੈਰਾ ਬੱਚਿਆਂ ਵਾਸਤੇ ਲਾ ਕੇ, ਤਾਂ ਕਿ ਬੱਚੇ ਜਿਹੜੇ ਨਸ਼ਿਆਂ ਤੋਂ ਬਚ ਸਕਣ, ਜਾਂ ਸਰਕਾਰ ਦਾ ਪ੍ਰੋਗਰਾਮ ਹੈ ਨਸ਼ਿਆਂ ਤੋਂ ਬਚਾਉਣ ਦਾ, ਉਹਦੇ ਉਹਦੇ ਵਿੱਚ ਆਪਾਂ ਵਾਧਾ ਕਰੀਏ। ਇੱਥੇ ਕੋਈ ਜਿਮ ਦੀਆਂ ਮਸ਼ੀਨਾਂ ਲਾਈਏ, ਇੱਥੇ ਕੋਈ ਹੋਰ ਲੋਕਾਂ ਦੇ ਬੱਚਿਆਂ ਦੇ ਖੇਡਣ ਦਾ ਸਮਾਨ ਲਾਈਏ, ਜਿਹਦੇ ਨਾਲ ਲੋਕੀ ਆਨੰਦ ਮਾਣ ਸਕਣ, ਕਿਉਂਕਿ ਦੂਰ ਦੁਰਾਡੇ ਇਹਨਾਂ ਆਬਾਦੀਆਂ ਦੇ ਵਿੱਚੋਂ ਕੋਈ ਕੋਈ ਨੇੜੇ ਤੇੜੇ ਕਿਤੇ ਕੋਈ ਜਿਮ ਹੈਗਾ ਹੀ ਨਹੀਂ ਆ। ਤੇ ਇਸ ਕਰਕੇ ਮੈਂ ਬੇਨਤੀ ਕਰਨੀ ਚਾਹੁੰਦਾ ਵਾਂ ਵੀ ਇਹ ਜਿਹੜਾ ਇਹ ਕਿਸੇ ਵੀ ਪਾਰਟੀ ਬਾਈ ਤੋਂ ਉੱਪਰ ਉੱਠ ਕੇ ਹੀ ਗੱਲ ਕਰਦੇ ਆ, ਸਾਡਾ ਕਿਸੇ ਨਾਲ ਕੋਈ ਪਾਰਟੀ ਪੱਧਰ ਤੇ ਕੋਈ ਵਿਰੋਧ ਨਾ ਕਰਦੇ ਹੋਏ ਵੀ ਇਹ ਬੇਨਤੀ ਕਰਦੇ ਆ ਵੀ ਇਹ ਜਿਹੜਾ ਇਹ ਸਾਰੀ ਪਾਰਕ ਹੀ ਘੇਰ ਲਈ ਜਾਏਗੀ ਤੇ ਫਿਰ ਮਤਲਬ ਕਿ ਲੋਕਾਂ ਵਾਸਤੇ ਹੋਰ ਵੱਡੀ ਮੁਸ਼ਕਲ ਖੜੀ ਹੋਊਗੀ। ਸੋ ਬੇਨਤੀ ਆ ਵੀ ਇੱਥੇ ਜਿਹੜੇ ਆ ਜਿਹੜੀ ਜਗ੍ਹਾ ਤੇ ਮਤਲਬ ਕਿ ਬਣਦੀ ਆ, ਉੱਥੇ ਜਿਮ ਵਗੈਰਾ ਲਾਏ ਜਾਣ ਤੇ ਜਿਹੜੀ ਮਹੱਲਾ ਕਲੀਨਿਕ ਆ, ਉਹਨਾਂ ਕਮਰਿਆਂ ਦੇ ਵਿੱਚ ਹੀ ਬੜੀ ਵਧੀਆ ਚੱਲ ਸਕਦੀ ਹੈ। ਬੜੇ ਖੁੱਲ੍ਹੇ ਤਿੰਨ ਚਾਰ ਕਮਰੇ ਆ ਔਰ ਉਹਨਾਂ ਨੂੰ ਉਹਨਾਂ ਕਮਰਿਆਂ ਨੂੰ ਯੂਜ਼ ਕਰ ਲਿਆ ਜਾਵੇ ਤੇ ਉਹਨਾਂ ਦੇ ਵਿੱਚ ਜਿਮ ਬਣਾ ਦਿੱਤਾ ਜਾਵੇ ਨਾ ਇੱਕ ਜਿੱਥੇ ਸਰਕਾਰ ਦਾ ਰੈਵਨਿਊ ਬਚੂਗਾ ਤੇ ਉੱਥੇ ਮਿਲ ਕੇ ਲੋਕਾਂ ਨੂੰ ਸਹੂਲਤ ਡਿਸਪੈਂਸਰੀ ਦੀ ਵੀ ਮਿਲ ਜੇਗੀ ਤੇ ਪਾਰਕ ਦੀ ਵੀ ਮਿਲ ਜੇਗੀ। ਸੋ ਇਦਾਂ ਹੀ ਕਹਿੰਦਾ ਹੋਇਆ ਕਿ ਮੈਂ ਤਾਂ ਇਜਾਜ਼ਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।